ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਥੀਓ, ਮੈਂ Kuldeep Singh, ਪਿੰਡ ਸੈਰੋਵਾਲ, ਐਕਸ ਸਰਵਿਸਮੈਨ। ਮੈਂ ਇੱਕ ਬੇਨਤੀ ਕਰਨੀ ਚਾਹੁੰਦਾ ਕਿ ਜੋ ਆ ਕੁਝ ਦਿਨਾਂ ਤੋਂ ਭਾਰਤ ਪਾਕਿਸਤਾਨ ਦਾ ਜੋ ਮਾਹੌਲ ਖਰਾਬ ਹੋ ਰਿਹਾ, ਜੰਗ ਵਰਗ ਵਰਗਾ ਜੋ ਮਾਹੌਲ ਬਣ ਗਿਆ, ਇਹਦੇ ਬਾਰੇ ਬੇਨਤੀ ਕਰਨੀ ਆ। ਪਹਿਲੀ ਗੱਲ ਤਾਂ ਪਰਮਾਤਮਾ ਦੇ ਚਰਨਾਂ 'ਚ ਅਰਦਾਸ ਕਰਦੇ ਹਾਂ ਕਿ ਜੰਗ ਜਿਹੜੀ ਆ ਉਹ ਨਾ ਲੱਗੇ। ਔਰ ਮੈਂ ਇੱਕ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਦਾ ਵਰਕਰ ਵੀ ਹਾਂ, ਵਰਕਰ ਹਾਂ। ਦੋਵਾਂ ਸਰਕਾਰਾਂ ਨੂੰ ਦੇ ਚਰਨਾਂ 'ਚ ਇਹ ਬੇਨਤੀ ਵੀ ਕਰਦੇ ਹਾਂ ਪਰ ਅਸੀਂ ਆਪਣੀ ਜਥੇਬੰਦੀ ਵੱਲੋਂ ਕਿ ਜਿਹੜੀ ਜੰਗ ਆ ਇਹਨੂੰ ਰੋਕਿਆ ਜਾਵੇ, ਅੱਗੇ ਨਾ ਵਧਾਇਆ ਜਾਵੇ। ਔਰ ਸਾਥੀਓ, ਮੈਂ ਜਿਹੜੀ ਬੇਨਤੀ ਕਰਨੀ ਆ ਕਿ ਜੇ ਦੁਸ਼ਮਣ ਵੱਲੋਂ ਦੇ ਪਾਸਿਓਂ ਕੋਈ ਵੀ ਚੀਜ਼ ਆਉਂਦੀ ਆ, ਕੋਈ ਆਰਟੀ ਦਾ ਗੋਲਾ ਆਉਂਦਾ, ਮਜ਼ਾਇਲ ਆਉਂਦੀ ਆ, ਜਾਂ ਕੋਈ ਜਹਾਜ਼ ਦਾ ਗੋਲਾ, ਕੋਈ ਜਹਾਜ਼ ਸੁੱਟ ਕੇ ਜਾਂਦਾ, ਉਹਨੂੰ ਦੇਖਦਿਆਂ ਸਾਰ ਹੀ ਸਾਥੀਆਂ ਸਾਥੀਆਂ ਨੇ ਕਿਸੇ ਨੂੰ ਵੀ ਦਿਖਦਾ ਤੇ ਉਸੇ ਟਾਈਮ ਹੀ ਉਸ ਸਾਈਡ ਲੰਮੇ ਪੈ ਜਾਣਾ, ਮੂਧੇ ਮੂੰਹ ਹੋ ਕੇ ਲੰਮੇ ਪੈ ਜਾਣਾ, ਜਿਸ ਤਰਫੋਂ ਗੋਲਾ ਡਿੱਗ ਮਤਲਬ ਡਿੱਗਾ, ਮਤਲਬ ਫਟ ਰਿਹਾ, ਉਸ ਤਰਫ ਮੂਧੇ ਮੂੰਹ ਹੋ ਕੇ ਅਤੇ ਲੰਮੇ ਪੈ ਜਾਣਾ। ਉਹ ਗੋਲੇ ਜਿਹੜਾ ਗੋਲਾ ਡਿੱਗਾ ਜਾਂ ਉਹਨੂੰ ਫੜਦਾ, ਉਹਨੂੰ ਉਹਨੂੰ ਦੇਖਣਾ ਨਹੀਂ ਉਹਦੀ ਰੋਸ਼ਨੀ ਨੂੰ। ਅਗਰ ਉਹਦੀ ਰੋਸ਼ਨੀ ਨੂੰ ਦੇਖਾਂਗੇ ਤਾਂ ਹੋ ਸਕਦਾ ਉਹ ਗੋਲਾ ਜ਼ਿਆਦਾ ਜ਼ਬਰਦਸਤ ਹੋਵੇ ਉਹ ਅਤੇ ਉਹ ਸਾਡੀ ਜਿਹੜੀ ਅੱਖਾਂ ਦੀ ਰੋਸ਼ਨੀ ਆ, ਉਹ ਰੋਸ਼ਨੀ ਵੀ ਜਾ ਸਕਦੀ ਆ। ਅਤੇ ਆਪਣੀਆਂ ਅੱਖਾਂ ਬੰਦ ਕਰਨੀਆਂ, ਮੂਧੇ ਮੂੰਹ ਜਦੋਂ ਲੰਮੇ ਪੈਣਾ ਉਸ ਟਾਈਮ ਆਪਣਾ ਜਿਹੜਾ ਮੂੰਹ ਆ ਉਹ ਵੀ ਥੋੜ੍ਹਾ ਖੋਲ੍ਹ ਕੇ ਰੱਖਣਾ। ਖੋਲ੍ਹ ਕੇ ਇਸ ਕਰਕੇ ਰੱਖਣਾ ਕਿ ਜਿਹੜੇ ਸਾਡੇ ਕੰਨ ਕੰਨ ਦੇ ਪਰਦੇ ਆ, ਉਹ ਜੋ ਬਲਾਸਟ ਹੁੰਦਾ ਉਹਦੀ ਧਮਾਕੇ ਦੇ ਨਾਲ ਸਾਡੇ ਕੰਨ ਦੇ ਜੋ ਪਰਦੇ ਉਹ ਵੀ ਫਟ ਸਕਦੇ ਆ, ਪਾੜ ਸਕਦੇ ਆ। ਇਸ ਕਰਕੇ ਆਪਣੇ ਮੂੰਹ ਨੂੰ ਥੋੜ੍ਹਾ ਖੁੱਲ੍ਹਾ ਰੱਖਣਾ ਅਤੇ ਅੱਖਾਂ ਜਿਹੜੀਆਂ ਆਪਣੀਆਂ ਬੰਦ ਰੱਖਣੀਆਂ। ਨੰਬਰ ਦੋ, ਜੇ ਬੈਂਕਰ ਬਣਾਉਣ ਦੀ ਲੋੜ ਪੈਂਦੀ ਆ ਅਤੇ ਬੈਂਕਰ ਜਿਹੜੇ ਆ ਉਹ ਜਿਗ ਜਾਗ ਟਾਈਪ ਟੇਢੇ ਮੇਢੇ ਜਿਹੜੇ ਆ ਬੈਂਕਰ ਬਣਾਏ ਜਾਣ। ਤਕਰੀਬਨ ਡੂੰਘਾਈ ਜਿਹੜੀ ਉਹਦੀ ਦਸ ਫੁੱਟ ਤੋਂ ਵੀ ਜ਼ਿਆਦਾ ਹੋਵੇ ਤਾਂ ਵਧੀਆ। ਉਹਦੀ ਹੈ ਉੱਤੇ ਜਿਹੜੀ ਉਹਦੀ ਮਿੱਟੀ ਆ ਪੰਜ ਛੇ ਫੁੱਟ ਹੋਣੀ ਚਾਹੀਦੀ ਆ। ਜੇ ਤੁਸੀਂ ਓਪਨ ਕਰਕੇ ਉਹਨੂੰ ਪਹਿਲੋਂ ਉੱਦਾਂ ਖੋਦ ਕੇ ਉਹਦੇ ਉੱਤੇ ਫਿਰ ਮਿੱਟੀ ਪਾਉਣੀ ਆ ਤਾਂ ਉਹ ਮਿੱਟੀ ਜਿਹੜੀ ਆ ਉਹਦੇ ਉੱਤੇ ਗਾਡਰ, ਮੋਟੀਆਂ ਕੋਈ ਸ਼ਤੀਰੀਆਂ ਜਾਂ ਕੋਈ ਬਾਲੇ ਵਗੈਰਾ, ਫੱਟੇ ਉਹ ਰੱਖ ਕੇ ਉਹਦੇ ਉੱਤੇ ਮਿੱਟੀ ਜਿਹੜੀ ਆ ਉਹ ਪੰਜ ਫੁੱਟ ਛੇ ਫੁੱਟ ਪਾਈ ਜਾਵੇ, ਕਿਉਂਕਿ ਕੋਈ ਵੀ ਜਿਹੜੀ ਸੈਲਿੰਗ ਆ ਹੁੰਦੀ ਆ ਅਤੇ ਉਹ ਜਿਹੜੇ ਬੈਂਕਰ ਦੇ ਵਿੱਚ ਅੰਦਰ ਆਪਣੇ ਸਾਥੀ ਕੋਈ ਵੀ ਬੈਠਾ ਜਾਂ ਆਪਣਾ ਪਰਿਵਾਰ ਬੈਠਾ, ਉਹਨੂੰ ਕੋਈ ਨੁਕਸਾਨ ਨਾ ਪਹੁੰਚੇ। ਅਤੇ ਇਹ ਸਾਰਿਆਂ ਨੂੰ ਬੇਨਤੀ ਆ ਸਾਥੀਓ ਕਿ ਕੋਈ ਵੀ ਧਮਾਕਾ ਹੁੰਦਾ, ਜਿਹੜੇ ਮੈਂ ਤੁਹਾਨੂੰ ਗੱਲਾਂ ਦੱਸੀਆਂ, ਇਹ ਇੱਥੇ ਜ਼ਰੂਰ ਗੌਰ ਕੀਤਾ ਜਾਵੇ। ਅਤੇ ਕੋਈ ਵੀ ਆਦਮੀ ਆ ਦੇਖਣ ਡਏ ਆ ਟੀ ਵੀ ਦੇ ਉੱਤੇ ਵੀ ਦੇਖ ਰਹੇ ਆ, ਮੋਬਾਇਲ ਯੂਟਿਊਬ 'ਤੇ ਵੀ ਆ ਰਿਹਾ ਕਿ ਫਲਾਣੇ ਥਾਂ ਮਝੈਲ ਡਿੱਗ ਪਈ ਆ, ਢੀਂਗੜੇ ਥਾਂ ਮਝੈਲ ਡਿੱਗੀ ਆ, ਉਹ ਮਿਸ ਹੋ ਗਈਆਂ। ਕਈ ਸਾਥੀ ਉਹਦੇ ਨਾਲ ਫੋਟੋਆਂ ਖਿਚਾ ਰਹੇ ਲਾਗੇ ਜਾ ਕੇ। ਮੰਨ ਲਓ ਇਹ ਬਹੁਤ ਗਲਤ ਆ, ਨਹੀਂ ਜਾਣਾ ਚਾਹੀਦਾ ਲਾਗੇ, ਫਟ ਵੀ ਸਕਦੀ ਆ ਅਤੇ ਨੁਕਸਾਨ ਵੀ ਹੋ ਸਕਦਾ। ਅਤੇ ਇਹ ਸਾਰਿਆਂ ਨੂੰ ਅਪੀਲ ਆ ਕਿ ਉੱਤੋਂ ਫੌਜ ਆਉਂਦੀ ਆ, ਉਹ ਆਪਣਾ ਜੋ ਵੀ ਉਹਨੂੰ ਦੇਖਣਾ, ਡਿਸਪੂਜ ਕਰਨਾ ਉਹਨੂੰ, ਉਹ ਕਰੇਗੀ। ਮੇਰੇ ਵਰਗੇ ਜੋ ਸਿਵਲੀਅਨ ਆ, ਉਹਨਾਂ ਨੂੰ ਬੇਨ ਬੇਨਤੀ ਆ ਕਿ ਉਹ ਉਹਨਾਂ ਦੇ ਕੋਲ ਜਾ ਕੇ ਉਹਨੂੰ ਛੇੜਛਾੜ ਉਹਦੀ ਦੇ ਨਾਲ ਨਾ ਕੀਤੀ ਜਾਵੇ, ਕਿ ਉਹਦੇ ਨਾਲ ਨੁਕਸਾਨ ਹੋ ਸਕਦਾ। ਇਹ ਬੇਨਤੀਆਂ ਸੁਣ ਕੇ ਜ਼ਰੂਰ ਅੱਗੇ ਮੇਰਾ ਵੀਡੀਓ ਜਿਹੜੀ ਜ਼ਰੂਰ ਅੱਗੇ ਤੋਂ ਅੱਗੇ ਲੋਕਾਂ ਨੂੰ ਭੇਜੀ ਜਾਵੇ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।